ਸਰਪੰਚੀ ਚੋਣਾਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਪੁੱਜੇ ਹੋ, ਕੀ ਅ, ਮਾਮਲਾ ਕੀ?
ਇਹ ਮਜੀਠਾ ਬਲਾਕ ਹੈ ਜੀ। ਇੱਥੇ ਕੋਈ ਨੱਬੇ ਸੌ ਪਿੰਡ ਦੇ ਕਾਗਜ਼ ਦਾਖਲ ਹੋਣੇ। ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਿਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਔਰ ਧੀਆਂ ਭੈਣਾਂ ਦੀ ਕੋਈ ਵੱਖਰੀ ਲਾਈਨ ਨਹੀਂ, ਬੰਦਿਆਂ ਦੀ ਕੋਈ ਵੱਖਰੀ ਲਾਈਨ ਨਹੀਂ, ਇੱਕ ਦੂਜੇ ਨੂੰ ਧੱਕੇ ਪੈਣ ਦੇ। ਉਹ ਆਪ ਹੀ ਇੱਕ ਲੜਾਈ ਦਾ ਕਾਰਨ ਬਣ ਸਕਦਾ। ਤਿੰਨ ਚਾਰ ਬੰਦੇ ਬੇਹੋਸ਼ ਹੋਏ ਆ, ਉਹ ਉੱਥੇ ਖਿੜਕੀ ਟੁੱਟ ਗਈ। ਮੈਨੂੰ ਇਹ ਨਹੀਂ ਸਮਝ ਆ ਰਹੀ, ਇੱਥੇ ਤਾਂ ਸ਼ਾਇਦ ਬੱਸ ਸਟੈਂਡ 'ਚ ਇੰਨਾ ਰਸ਼ ਨਹੀਂ ਹੁੰਦਾ ਬੱਸ ਚੜ੍ਹਨ ਵੇਲੇ, ਜੋ ਹਾਲਾਤ ਇੱਥੇ ਕਾਗਜ਼ ਦਾਖਲ ਕਰਾਉਣ ਲਈ ਕਰਾਏ। ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਆ ਜੱਦੋ ਜਹਿਦ ਨਾਲ, ਤੇ ਅੰਦਰ ਕੀ ਹਾਲ ਹੋਣਾ? ਅੰਦਰ ਗੇੜਾ ਕੱਢ ਕੇ ਆਇਓ, ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਗਲੀਆਂ ਨੇ ਔਰ ਚਾਰ ਚਾਰ ਫੁੱਟ ਗਲੀਆਂ 'ਚ ਘੱਟੋ ਘੱਟ ਨਹੀਂ ਤੇ ਹਜ਼ਾਰ ਬੰਦਾ ਅੰਦਰ ਵਾੜਿਆ ਹੋਇਆ ਆ। ਮੇਰੇ ਰੌਲਾ ਪਾਉਣ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਹੈ, ਮਗਰ ਜਿਹੜੇ ਧੁੱਪੇ ਖਿਲਾਰੇ ਸੀ ਉਹ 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 ਕੋਈ ਕੀ ਸਿਸਟਮ ਹੈ ਇੱਥੇ, ਪ੍ਰਬੰਧ ਕੀ ਹੈ? ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕਿ ਲੋਕਾਂ ਦੀਆਂ ਪੱਗਾਂ ਲੱਥਣ ਡੀਆਂ, ਬੇਹੋਸ਼ ਹੋਣ ਡਿਆ, ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ। ਰੱਬ ਨਾ ਕਰੇ ਕੋਈ ਹੋਰ ਭੱਜ ਭੱਜਦੜ ਮਾਜੇ ਤੇ ਸ਼ਾਇਦ ਨਿਕਲਣ ਦਾ ਰਾਹ ਕੋਈ ਨਹੀਂ। ਐਡਾ ਫੇਲ ਪ੍ਰਬੰਧ, ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਹੈ ਕਿ ਲੋਕਤੰਤਰ ਕਿਤੇ ਨਾ ਕਿਤੇ ਉਹਦਾ ਦਰਾ- ਗਲਾ ਘੁੱਟਦਾ। ਨਹੀਂ ਤਾਂ ਇਲੈਕਸ਼ਨ ਹੋਣੀ ਆ ਨੱਬੇ ਪਿੰਡ, ਨੱਬੇ ਪਿੰਡ ਦਾ ਮਤਲਬ ਤੁਸੀਂ ਵੇਖ ਲਓ ਹਜ਼ਾਰਾਂ 'ਚ ਕਾਗਜ਼ ਦਾਖਲ ਹੋਣੇ ਇੱਥੇ। ਕੀ ਇਹ ਹੈ ਇੱਥੇ ਕੋਈ ਹਜ਼ਾਰਾਂ 'ਚ ਕਾਗਜ਼ ਦਾਖਲ ਕਰਾਉਣ ਦਾ? ਸਵੇਰੇ ਮੈਂ ਇੱਕ ਵੀਡੀਓ ਸ਼ੇਅਰ ਕੀਤੀ, ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਵਾੜ ਰਹੇ ਸੀ ਜਿਹੜੇ ਰੂਲਿੰਗ ਪਾਰਟੀ ਦੇ। ਰੌਲਾ ਪਿਆ, ਹੁਣ ਬੰਦ ਕੀਤਾ ਜਾ ਕੇ। ਮਗਰ ਕੀ ਇਹ ਸ- ਪ- ਪਾਰਦਰਸ਼ੀ ਤਰੀਕੇ ਨਾਲ ਕਿਹੜੀ ਲਾਈਨ?
ਇਸ ਤਰ੍ਹਾਂ ਦਾ ਰਵੱਈਆ ਕਿਉਂ ਅਪਣਾਇਆ ਜਾ ਰਿਹਾ, ਕਿਉਂ ਪੱਖਪਾਤ ਕੀਤਾ?
ਤੁਸੀਂ ਐ ਕਰੋ, ਦਸ ਮਿੰਟ ਧੁੱਪ 'ਚ ਖਲੋ ਜਾਓ, ਤੁਸੀਂ ਆਪ ਵੇਖ ਲਿਓ ਕਾਗਜ਼ ਕਿਹੜੇ ਦਾਖਲ ਕਰਾਉਂਗੇ। ਜ਼ੀਰੋ ਪ੍ਰਬੰਧ, ਫੇਲ ਪ੍ਰਬੰਧ। ਔਰ ਪ੍ਰਬੰਧ ਇਸ ਤਰੀਕੇ ਨਾਲ ਬਾਹਰ ਖਬਰ ਆਈ ਆ ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ, ਕਿਸੇ ਦੇ ਚ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਣੇ ਸੀ। ਹੁਣ ਗਰੀਬ ਬੰਦਾ ਜਿਹੜਾ ਐਸਸੀ ਸਰਪੰਚ ਖਲੋਤਾ ਹੈ, ਉਹਦਾ ਮਸਾਂ ਉਹਨੇ ਉਹਨੇ ਇੱਕ ਲੈ ਕੇ ਆਇਆ, ਜੇ ਉਹਦੇ ਪੈਸੇ ਲੈ ਕੇ ਭੱਜ ਗਏ, ਕਾਗਜ਼ ਲੈ ਕੇ ਭੱਜ ਗਏ, ਉਹਨੇ ਕਿਹੜਾ ਦਾਖਲ ਕਰਾਉਣੇ? ਟਾਈਮ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਨੌਂ ਵਜੇ ਤੱਕ ਰੱਖਣਾ ਚਾਹੀਦਾ ਸੀ। ਦੋ ਤਰੀਕ ਨੂੰ ਛੁੱਟੀ, ਤਿੰਨ ਤਰੀਕ ਨੂੰ ਛੁੱਟੀ, ਕਾਗਜ਼ ਦਾਖਲ ਹੋਏ। ਅਸਲ 'ਚ ਕਿੰਨੇ ਦਿਨ ਮਿਲੇ ਆ? ਤਿੰਨ ਦਿਨ, ਦੋ ਦਿਨ ਰਾਦਰ, ਦੋ ਦਿਨਾਂ 'ਚ ਕਾਗਜ਼ ਦਾਖਲ ਹੋ ਸਕਦੇ। ਸਾਢੇ ਤੇਰਾਂ ਹਜ਼ਾਰ ਪੰਚਾਇਤਾਂ ਦੇ ਸੱਤਰ ਅੱਸੀ ਹਜ਼ਾਰ ਮੈਂਬਰ ਖਲੋਤਾ, ਅੱਸੀ ਲੱਖ ਲੱਖ ਤੋਂ ਵੀ ਵੱਧ ਬੰਦਾ ਮੈਂਬਰ ਖਲੋਤਾ, ਡੇਢ ਕਰੋੜ ਵੋਟਾਂ ਪੈਣੀਆਂ। ਇਸ ਲਈ ਬਿਲਕੁਲ ਇਹ ਫ੍ਰੀ ਐਂਡ ਫੇਅਰ ਚੋਣ ਕਰਾਉਣ ਦਾ ਸਰਕਾਰ ਦਾ ਮਨ ਹੀ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਹੈ। ਤੁਸੀਂ ਜ਼ਰੂਰ, ਮੈਂ ਤਾਂ ਅੰਦਰ ਜਾ ਨਹੀਂ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕੋਈ ਇਹ ਗੱਲ ਕਰੇ ਕਿ ਇਸ ਤਰ੍ਹਾਂ ਕਰਦੇ। ਤੁਸੀਂ ਅੰਦਰ ਐਜ਼ ਮੀਡੀਆ ਗੇੜਾ ਕੱਢ ਕੇ ਆਓ ਦੋ ਫਲੋਰਾਂ 'ਚ, ਤੁਹਾਨੂੰ ਹਾਲਾਤ ਆਪ ਦਿਸ ਜਾਣੇ ਕੀ ਬਣੇ।
ਖੁੱਲਾ ਟੈਕਸੀ ਦਿੱਤਾ ਜਾ ਰਿਹਾ ਜਾ ਰਿਹਾ, ਫਿਰ ਇਹ ਜਿਹੜੇ
ਫਿਰ ਗਿਆਰਾਂ ਤੋਂ ਲੋਕਾਂ ਦਾ ਸਿਰ ਵੱਜ ਵੱਜ ਕੇ ਸ਼ੀਸ਼ੇ ਟੁੱਟ ਗਏ ਆ ਜੀ। ਗਿਆਰਾਂ ਵਜੇ ਤੋਂ ਲੈ ਕੇ ਤੇ ਤਿੰਨ।
ਆਹ ਆਹ ਗੱਲ ਸੁਣ ਲਿਓ, ਗੱਲ ਸੁਣ ਲਿਓ ਸਭ ਦੀ।
ਪਿੱਛੇ ਨਜ਼ਰ ਆ ਰਿਹਾ ਹੈ, ਇਹ ਸਰਪੰਚੀ ਚੋਣਾਂ ਦੇ ਮਾਇਨੇ ਕੀ ਹੈ ਜੀ?
ਇੱਕ ਮਿੰਟ ਜੀ, ਮੈंने ਅਸੀਂ ਦੱਸ ਦਿੰਦੇ ਆ, ਪਿੰਡ ਦੀ ਡਿਵੈਲਪਮੈਂਟ ਕਰਾਉਣ ਵਾਸਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਂਦਾ, ਪਰ ਜਿਹੜਾ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚਾਰ ਘੰਟੇ ਸਿਰਫ ਪੇਪਰ ਦਾਖਲ ਕਰਨ ਦੇ ਮਿਲੇ ਆ, ਇਹ ਬਹੁਤ ਥੋੜੇ ਆ। ਇੰਨੇ ਸਮੇਂ 'ਚ ਤਾਂ ਦੇ ਹੀ ਨਹੀਂ ਸਕਦੇ।
ਇਹ ਪਤਾ ਨਹੀਂ ਸਰਕਾਰ ਤੈਨੂੰ ਛੁੱਟੀ ਤੇ ਔਰ ਇੰਨੇ ਪੇਪਰ ਬਣਾਤੀ ਆ, ਫਾਈਲ ਏਡੀ ਤਗੜੀ ਆ, ਇੰਨੀ ਤੇ ਉਹ ਤੇ ਮੇਰੇ ਖਿਆਲ ਐਮਪੀ ਦੀ ਵੀ ਨਹੀਂ ਜਿੰਨੀ ਇਥੋਂ ਦੇ ਮੇਰੇ ਬਣ ਗਈ ਆ ਮੈਂਬਰਾਂ ਦੀ।
ਦੋ ਤਰੀਕ ਛੁੱਟੀ, ਤਿੰਨ ਤਰੀਕ ਛੁੱਟੀ, ਅੱਜ ਦਾ ਦਿਨ।
ਬਹੁਤ ਹੀ ਮਾੜਾ ਪ੍ਰਬੰਧ ਕੀਤਾ। ਦੋ ਤਿੰਨ ਪੇਪਰ ਹੁੰਦੇ ਸੀ ਜਾਂ ਵੀਹ ਕਲਾਸ ਆ ਵੀ ਲੋਕਾਂ ਕੋਲ ਭਰੇ ਹੀ ਨਾ ਜਾਣ, ਜਾਣ ਬੁੱਝ ਕੇ ਕੀਤਾ ਇਹ ਸਭ ਕੁਝ।
ਆਮ ਆਦਮੀ ਪਾਰਟੀ ਨੇ, ਪਰ ਇਹ ਸਭ ਦੇ ਪਿੱਛੇ ਮਨਸ਼ਾ ਕੀ ਹੈ?
ਮਨਸ਼ਾ ਬੜੀ ਸਾਫ਼ ਹੈ ਜੀ। ਚੁੱਲ੍ਹਾ ਟੈਕਸ ਦਾ ਮਨਸ਼ਾ ਇਹ ਹੈ ਕਿ ਜਿਹਦੇ ਮਰਜ਼ੀ ਕਾਗਜ਼ ਉਡਾ ਦਿਓ। ਐਨਓਸੀ ਦਾ ਮਨਸ਼ਾ ਇਹ ਹੈ ਕਿ ਜਿਹਦੇ ਮਰਜ਼ੀ ਕਾਗਜ਼ ਉਡਾ ਦਿਓ। ਫਿਰ ਐਡਾ ਆਡੰਬਰ ਰਚਣ ਦੀ ਲੋੜ ਕੀ ਸੀ?
ਫਿਰ ਇਸ ਪ੍ਰਕਿਰਿਆ ਦੇ ਕੀ ਮਾਇਨੇ?
ਅੱਗੇ ਤੁਸੀਂ ਦੋ ਸਾਲ ਪੰਚਾਇਤਾਂ ਦੀ ਚੋਣਾਂ ਨਹੀਂ ਕਰਾਈਆਂ, ਸੀਐਮ ਹਾਊਸ ਬੈਠੇ ਫੈਸਲਾ ਸੁਣਾ ਦਿੰਦੇ। ਹਾਲ ਤਾਂ ਵੇਖ ਲਓ ਇੱਥੇ ਕੀ ਬਣਿਆ ਪਿਆ।
ਇੱਥੇ ਆਮ ਆਦਮੀ ਪਾਰਟੀ ਦੀਆਂ ਆਮ ਆਦਮੀ ਪਾਰਟੀ ਦੀਆਂ ਫਾਈਲਾਂ ਜਿਹੜੀਆਂ ਚੋਰ ਮੋਰੀ ਰਾਹੀਂ ਅੰਦਰ ਪਹੁੰਚ ਗਈਆਂ। ਇੱਥੇ ਸਿਰਫ ਮਰਦੇ ਆ ਤੇ ਅਕਾਲੀ ਕਾਂਗਰਸੀ ਮੰਨਦੇ ਆ, ਬਾਕੀ ਉਹ ਆਪਣੀਆਂ ਫਾਈਲਾਂ ਸਾਰੇ ਅੰਦਰ ਪਹੁੰਚਾ ਗਏ ਆ
ਉਹ ਪਾਣੀ ਮੰਗਣ ਦੇ ਉੱਪਰ
ਨਹੀਂ ਸਾਹਿਬ, ਜੀਰੇ ਗੋਲੀ ਚੱਲੀ ਅੱਜ ਭਿੱਖੀਵਿੰਡ, ਬਹੁਤ ਵੱਡਾ ਕਲੈਸ਼ ਹੋਇਆ, ਪਥਰਾਅ ਹੋਇਆ, ਜ਼ਖਮੀ ਹੋਏ ਕਾਫੀ ਬੰਦੇ।
ਚੋਰ ਮੋਰੀ ਰਾਹੀਂ।
ਇਸ ਸਭ ਦੇ ਪਿੱਛੇ ਕੀ ਕਾਰਨ ਹੈ?
ਨਹੀਂ, ਕਲੈਸ਼ ਹੋਣਾ ਕਿਵੇਂ ਨਹੀਂ ਜੀ? ਤੁਸੀਂ ਮੈਨੂੰ ਦੱਸੋ, ਇੱਥੇ ਦੋਵੇਂ ਦੋਵੇਂ ਧੜੇ ਆਏ ਆਏ ਆ, ਜਿਹੜਾ ਖਲੋਤਾ ਹੈ ਜਾਂ ਜਿਹੜਾ ਉਹਦੇ ਵਿਰੋਧ 'ਚ ਖਲੋਤਾ, ਦੋਵੇਂ ਇੱਥੇ ਤਾਂ ਪਹਿਲਾਂ ਦਰਵਾਜ਼ੇ 'ਚ ਹੀ ਛਿੱਤਰੋ ਛਿੱਤਰੀ ਕਰਾਉਣ ਦੇ ਇੱਕ ਦੂਜੇ ਨਾਲ।
ਹਾਂ।
ਫਿਰ ਜੇ ਧੀਆਂ ਭੈਣਾਂ ਨਾਲ ਆਈਆਂ, ਕੋਈ ਬਦਸਲੂਕੀ ਹੋ ਜੇ ਤੇ ਤੁਸੀਂ ਰਿਜ਼ਲਟ ਵੇਖੋ ਕੀ ਨਿਕਲੂਗਾ ਇੱਥੇ। ਇਹ ਇੱਕ ਗਰਾਊਂਡ ਤਿਆਰ ਕੀਤਾ ਗਿਆ ਕਿ ਛਿੱਤਰੋ ਛਿੱਤਰੀ ਇੱਥੇ ਹੀ ਕੰਮ ਹੋ ਜੇ ਤੇ ਰੌਲੇ ਗੋਲੇ 'ਚ ਹੀ ਕੰਮ ਮੁੱਕ ਜੇ।
ਤੁਸੀਂ ਕੀ ਕਹਿੰਦੇ, ਸਰਪੰਚੀ ਇਲੈਕਸ਼ਨ ਕੈਂਸਲ ਹੋਣੇ ਚਾਹੀਦੇ?
ਨਹੀਂ ਹੋਣੇ ਚਾਹੀਦੇ, ਰੱਦ ਹੋਣੇ ਚਾਹੀਦੇ, ਬਾਈਕਾਟ ਕੀ ਕਰਨਾ।
ਨਹੀਂ ਹੋਣੇ ਚਾਹੀਦੇ।
ਕੈਂਸਲ ਹੀ ਹੈ ਇੱਕ ਤਰੀਕੇ ਦੀ। ਇਹ ਨੌ ਦੀ ਇਲੈਕਸ਼ਨ ਹੈ, ਹਲੇ ਤਾਂ ਕਾਗਜ਼ ਵੇਲੇ ਇਹਨਾਂ ਨੇ ਕਿਹੜੇ ਚੰਦ ਚਾੜਨੇ, ਹਲੇ ਉਹ ਖਲੋ ਕੇ ਵੇਖੋ। ਹਲੇ ਦਾਖਲ ਕਰਾਉਣ 'ਚ ਹੀ ਇੰਨਾ ਕੁਝ ਹੋ ਗਿਆ, ਮਤਲਬ ਲੋਕਾਂ ਦੀਆਂ ਜਾਨਾਂ ਕੱਢਤੀਆਂ। ਦਾਖਲ ਨਹੀਂ ਤਾਂ ਦਾਖਲ ਦਾ ਜਿਹੜਾ ਮਰਜ਼ੀ ਕਰਾਵੇ, ਖੁੱਲੀ ਜੀ ਪ੍ਰਕਿਰਿਆ ਹੋਵੇ, ਪਾਰਦਰਸ਼ਤਾ ਨਾਲ ਹੋਵੇ, ਲੋਕ ਆਰਾਮ ਨਾਲ ਆਉਣ, ਆਰਾਮ ਨਾਲ ਜਾਣ। ਆਫਟਰ ਆਲ ਸਰਕਾਰ ਸਰਕਾਰ ਚਾਹੁੰਦੀ ਕੀ ਹੈ ਕਿ ਲੋਕ ਲੋਕਤੰਤਰ ਦਾ ਹਿੱਸਾ ਬਣਨ ਕਿ ਨਾ ਬਣਨ?
ਪਰ ਸੀਐਮ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਪੂਰੀ
ਜੇ ਚਾਹੁੰਦੇ ਬਣਨ, ਫਿਰ ਇੱਕ ਦਫ਼ਤਰ ਇੱਥੇ ਹਜ਼ਾਰ ਬੰਦੇ ਦਾਖਲ ਕਰਾਉਣ ਦਾ ਕੁਝ ਪ੍ਰਬੰਧ ਹੈ?
ਸੀਐਮ ਸਾਹਿਬ ਨੇ ਦਾਅਵਾ ਕੀਤਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣਗੇ, ਪੂਰੇ ਪਾਰਦਰਸ਼ੀ ਢੰਗ
ਓਏ
ਉਹ
ਨਾਲ ਕਰਾਏ ਜਾਣਗੇ।
ਸੀਐਮ ਸਾਹਿਬ ਨੂੰ
ਸੀਐਮ ਕਹਿੰਦਾ ਕੁਛ ਆ ਤੇ ਕਰਦਾ ਕੁਛ ਆ।
ਜਦੋਂ ਉਹ ਦਾਵਾ ਕਰਦਾ ਨਾ, ਇਹ ਵੇਖਿਆ ਕਰੋ ਉਹਦੇ ਖਾਧੀ ਪੀਤੀ ਹੈ ਕਿ ਨਹੀਂ। ਆ ਦੱਸੋ।